Fastway ਨਿਊਜ਼ ਟੀਮ ਵੱਲੋਂ ਅੰਨਗੜ੍ਹ ਰੇਲਵੇ ਫਾਟਕ ਦੀਆਂ ਪਹਿਲਾਂ ਵੀ ਕਈ ਖਬਰਾਂ ਵਿਖਾਈਆਂ ਗਈਆਂ ਹਨ ਕਿ ਫਾਟਕ ਦੀ ਸੜਕ ਟੁੱਟੀ ਹੋਈ ਹੈ ਅਤੇ ਆਏ ਦਿਨ ਹਾਦਸੇ ਹੋ ਰਹੇ ਹਨ। ਜਦੋਂ ਫਾਟਕ ਬੰਦ ਹੁੰਦਾ ਹੈ ਤਾਂ ਵਾਹਨਾਂ ਦੀ ਭੀੜ ਲੱਗ ਜਾਂਦੀ ਹੈ, ਜਿਸ ਨਾਲ ਫਾਟਕ ਪਾਰ ਕਰਨ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ। ਪਰ ਇਸ ਵੱਲ ਨਾ ਤਾਂ ਰੇਲਵੇ ਵਿਭਾਗ ਦਾ ਕੋਈ ਧਿਆਨ ਹੈ ਅਤੇ ਨਾ ਹੀ ਪੰਜਾਬ ਸਰਕਾਰ ਦਾ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਨੇ ਇੱਕ ਵਾਰ ਫਿਰ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਅਪੀਲ ਕੀਤੀ ਹੈ ਕਿ ਇਸ ਫਾਟਕ ਦਾ ਸੁਧਾਰ ਕੀਤਾ ਜਾਵੇ ਤਾਂ ਜੋ ਲੋਕਾਂ ਦੀ ਰਾਹ ਆਸਾਨ ਹੋ ਸਕਣ।
ਅੰਨਗੜ੍ਹ ਫਾਟਕ ਤੇ ਇਸ ਵਕਤ ਮੌਜੂਦ ਹਾਂ। ਜਿਹੜਾ ਫਾਟਕ ਹੈ, ਉਹਦੀ ਸੜਕ ਜਿਹੜੀ ਹੈ ਪੂਰੀ ਤਰ੍ਹਾਂ ਟੁੱਟੀ ਹੋਈ ਹੈ ਤੇ ਆਏ ਦਿਨ ਜਿਹੜੇ ਇੱਥੇ ਹਾਦਸੇ ਹੋ ਰਹੇ ਨੇ, ਈ ਰਿਕਸ਼ਾ ਨੇ ਜਿਹੜੇ, ਆਟੋ ਰਿਕਸ਼ਾ ਨੇ, ਉਹ ਪਲਟ ਜਾਂਦੇ ਨੇ। ਸੋ ਇਸ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਇਲਾਕੇ ਦੇ ਵਾਸੀ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਲੱਦੜ ਸਾਹਿਬ, ਕੀ ਸਮੱਸਿਆਵਾਂ ਨੇ ਫਾਟਕ ਦੀਆਂ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੋਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਵੀਰ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ। ਅਜੇ ਮੈਂ ਅੱਗੇ ਵੀ ਬੜੀ ਵਾਰਾਂ Fastway ਦੇ ਮਾਧਿਅਮ ਰਾਹੀਂ ਅ, ਇਹਦੀ ਮੁਸ਼ਕਲਾਂ ਬੜੀਆਂ ਦੱਸੀਆਂ ਨੇ ਔਰ ਇੱਕ ਵਾਰ ਪਿੱਛੇ ਜੇ ਹੱਲ ਵੀ ਥੋੜਾ ਜਿਹਾ ਕੀਤਾ ਸੀ, ਪਰ ਪ੍ਰੋਪਰ ਹੱਲ ਨਹੀਂ ਹੋਇਆ। ਹੁਣ ਆਹ ਰੇਲਵੇ ਫਾਟਕ ਦਾ ਜਿਹੜਾ ਨਾ ਇੱਕ ਪਹਾੜੀ ਇਲਾਕਾ ਬਣਿਆ ਜਿਵੇਂ, ਔਰ ਜਦੋਂ ਕੂੜੇ ਵਾਲੀਆਂ ਰੇਹੜੀਆਂ ਵੀ ਲੰਘਦੀਆਂ ਨੇ, ਉਹਨਾਂ ਦਾ ਕੂੜਾ ਵੀ ਇੱਥੇ ਡਿੱਗ ਪੈਂਦਾ। ਮੈਂ ਉਹ ਵੀ ਵੀਰਾਂ ਨੂੰ ਅ, ਕਿਹਾ ਸੀ ਦਿਖਾਉਣ ਵਾਸਤੇ, ਉਹ ਵੀ ਦਿਖਾ ਦੇਣਗੇ। ਔਰ ਸਾਈਡਾਂ ਤੋਂ ਟੁੱਟੀਆਂ ਨੇ, ਬੜੇ ਭਿਆਨਕ ਰੂਪ ਵਿੱਚ ਬਣੀ ਸੜਕ ਕਿ ਜਿਹੜੀ ਟਰੈਕ ਹੈ, ਰੇਲਵੇ ਟਰੈਕ ਹੈ, ਇਹਦੇ ਨਾਲੋਂ ਜਿਹੜੀ ਆ ਉਹ ਮਿੱਟੀ ਵੀ ਹਟੀ ਆ, ਜਿਹੜੀ ਅ, ਮਤਲਬ ਇਹਨਾਂ ਦੀ ਲੱਗੀ ਹੁੰਦੀ ਆ, ਇੱਟਾਂ ਵਗੈਰਾ ਜਾਂ ਜੋ ਵੀ ਹੈ, ਉਹ ਵੀ ਹਟਿਆ। ਉਹ ਖੁਦਾ ਨਾ ਖਾਸਤਾ ਅਗਰ ਉਹ ਕਿਤੇ ਰੇਲ ਅ, ਟਰੈਕ ਹਿੱਲ ਜਾਂਦਾ ਤੇ ਗੱਡੀ ਵੀ ਉਲ- ਉਲਟ ਸਕਦੀ ਆ, ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦੇ ਆ। ਔਰ ਅਕਸਰ ਜਿਹੜੀਆਂ ਨੇ ਇਹ ਬੈਟਰੀਆਂ ਬੱਚੇ ਲੈ ਕੇ ਜਾਂਦੀਆਂ ਸਕੂਲ ਸਵੇਰੇ, ਉਹ ਅਕਸਰ ਇੱਥੇ ਪਲਟਦੀਆਂ ਨੇ। ਉਹਨਾਂ ਦੇ ਸ਼ੌਕਰ ਵੀ ਇੱਕ ਦਿਨ ਟੁੱਟ ਗਏ ਤੇ ਉਹਨਾਂ ਨੂੰ ਫੇਰ ਚੁੱਕ ਕੇ ਖੜਿਆ, ਸੱਟਾਂ ਵੀ ਲੱਗਦੀਆਂ। ਇਹ ਬੜਾ ਭਿਆਨਕ ਮੰਜ਼ਰ ਹੈ। ਔਰ ਜਦੋਂ ਅ, ਜਾਮ ਲੱਗ ਜਾਂਦਾ, ਜਦੋਂ ਫਾਟਕ ਬੰਦ ਹੁੰਦਾ, ਅ, ਉਦੋਂ ਜਦੋਂ ਖੁੱਲ੍ਹਦਾ ਨਾ, ਉਦੋਂ ਇੱਕ ਬੜਾ ਭਿਆਨਕ ਮੰਜ਼ਰ ਹੁੰਦਾ। ਉਦੋਂ ਬੜੀ ਮੁਸ਼ਕਲ ਆਉਂਦੀ ਆ, ਇੱਕ ਦੂਜੇ ਦੇ ਵਿੱਚ ਵੱਜਦੇ ਨੇ, ਕਿਉਂਕਿ ਉੱਤੋਂ ਜਦੋਂ ਚੜ੍ਹਦੇ ਪਹਾੜੀ ਇਲਾਕੇ ਚੋਂ ਤੇ ਉਹ ਬੈਟਰੀ ਚੜ੍ਹਦੀ ਨਹੀਂ ਗੀ, ਉਹ ਇੱਕ ਦੂਜੇ ਵਿੱਚ ਵੱਜਦੀਆਂ ਨੇ, ਉਦੋਂ ਵੀ ਬੜਾ ਨੁਕਸਾਨ ਹੁੰਦਾ ਵਾ। ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਵੇ। ਸੋ ਮੈਂ ਅ, ਰੇਲਵੇ ਨੂੰ ਬੇਨਤੀ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਇੰਨੀਆਂ ਬੇਨਤੀਆਂ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਦੀਆਂ ਪ੍ਰਵਾਨ ਕਰਨੀਆਂ ਜੀ। ਜੈ ਭੀਮ, ਜੈ ਭਾਰਤ।
ਸੋ ਇਹ ਸਨ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ, ਜਿਨ੍ਹਾਂ ਨੇ ਇੱਥੋਂ ਦੀਆਂ ਸਮੱਸਿਆਵਾਂ ਦੱਸੀਆਂ ਨੇ। ਹੁਣ ਇਹਨਾਂ ਸਮੱਸਿਆਵਾਂ ਦਾ ਹੱਲ ਰੇਲਵੇ ਵਿਭਾਗ ਨੇ ਕਰਨਾ ਹੈ ਜਾਂ ਹਲਕਾ ਵਿਧਾਇਕ ਨੇ ਕਰਨਾ ਹੈ, ਇਹ ਤੇ ਉਹ ਜਾਣਨ, ਪਰ ਇਹ ਲੋਕ ਪਰੇਸ਼ਾਨ ਨੇ ਤੇ ਇਹਨਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਜਲਦ ਦੂਰ ਹੋਣੀਆਂ ਚਾਹੀਦੀਆਂ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।